ਜਪਜੀ ਸਾਹਿਬ ਦੇ ਵਿੱਚ ਕਿਰਪਾ ਕਰ ਰਹੇ ਨੇ, ਕਿਉਂਕਿ ਇੱਥੇ ਆਪਾਂ ਨੂੰ ਨਾਲ ਹੁਕਮਨਾਮੇ ਦੀ katha ਕਰਨੀ ਜ਼ਰੂਰੀ ਹੈ। ਲੜੀਵਾਰ katha 'ਚ ਵੈਸੇ ਤਾਂ ਇਹ ਅਸੂਲ ਹੁੰਦਾ ਆਮ, ਹੁਕਮਨਾਮਾ ਹੀ ਸਿਰਫ ਲਿਆ ਜਾਂਦਾ, ਫਿਰ ਅੱਗੇ ਨਾ ਲੜੀਵਾਰ katha ਚੱਲ ਪੈਂਦੀ। ਇੱਥੇ ਸੰਗਤ ਦੀ ਹਮੇਸ਼ਾ ਹੀ ਮੰਗ ਰਹਿੰਦੀ ਕਿ ਅੱਜ ਦੇ ਹੁਕਮਨਾਮੇ ਦੀ katha ਵੀ ਨਾਲ ਕੀਤੀ ਜਾਵੇ, ਤਾਂ ਇੰਨਾ ਟਾਈਮ ਆਪਾਂ ਨੂੰ ਜਪਜੀ ਸਾਹਿਬ ਤੇ ਲੱਗਿਆ, ਨਹੀਂ ਤਾਂ ਆਮ ਇੱਕ ਮਹੀਨੇ ਵਿੱਚ ਸਵਾ ਮਹੀਨੇ ਜਪਜੀ ਸਾਹਿਬ ਦੀ katha ਦਾ ਭੋਗ ਪੈ ਜਾਂਦਾ। ਫਿਰ ਜੇ ਆਪਾਂ ਹੁਕਮਨਾਮੇ ਦੀ katha ਨੂੰ ਥੋੜੇ ਰੂਪ ਵਿੱਚ ਕਰਦੇ ਹਾਂ, ਫਿਰ ਮੈਨੂੰ ਨਹੀਂ ਸਵਾਦ ਆਉਂਦਾ। ਤੇ ਮੈਂ ਕਹਿੰਦਾ ਪੂਰੀ ਵਿਆਖਿਆ ਹੋਣੀ ਚਾਹੀਦੀ। ਇਕੱਲੀ ਪਟਿਆਲੇ ਦੀ ਸੰਗਤ ਹੀ ਨਹੀਂ ਆਉਂਦੀ, ਇੱਥੋਂ ਬੜੇ ਦੂਰ ਦਰਾਡਿਓਂ ਪ੍ਰੇਮੀ ਆ ਜਾਂਦੇ ਨੇ, ਕਿਉਂਕਿ ਬੜਾ ਧਾਰਮਿਕ ਸਥਾਨ ਬਹੁਤ ਉੱਚਾ, ਪਤਾ ਨਹੀਂ ਕਿੱਥੋਂ ਕਿੱਥੋਂ। ਜੇ ਆਪਾਂ ਹੁਕਮਨਾਮੇ ਥੋੜੀ katha ਸੁਣਾਈਏ ਫਿਰ ਉਹਨਾਂ ਨੂੰ ਸਮਝ ਨਹੀਂ ਪੈਂਦੀ। ਇਸ ਕਰਕੇ ਆਪਾਂ ਨੂੰ ਜਪਜੀ ਸਾਹਿਬ ਦੀ katha ਤੇ ਥੋੜੀ, ਨਾਲੇ ਆਪਣਾ ਕਿਹੜਾ ਲਿਮਿਟ ਦਾ ਟਾਈਮ ਹੈ ਵੀ ਆਪਾਂ ਨੇ ਅਗਲੇ ਮਹੀਨੇ ਫਿਰ ਇੱਥੋਂ ਦੁੱਖ ਨਿਵਾਰਨ ਸਾਹਿਬ ਤੋਂ katha ਬੰਦ ਹੋ ਜਾਣੀ। ਇਹ ਤਾਂ ਸਾਰੀ ਜ਼ਿੰਦਗੀ ਜਦ ਤੱਕ ਆਪਾਂ ਰਹਿਣਾ, ਸੰਸਾਰ ਨੇ ਰਹਿਣਾ, ਇੱਥੇ ਤਾਂ katha ਚੱਲਦੀ ਹੀ ਰਹਿਣੀ ਆ। ਜਦ ਆਪਾਂ ਨਾ ਵੀ ਹੋਵਾਂਗੇ ਤਾਂ ਫਿਰ ਹੋਰ ਅੱਗੇ ਆ ਜਾਣਗੇ ਕੋਈ, ਫਿਰ ਉਹ ਕਰਦੇ ਰਹਿਣਗੇ। ਇਹ ਤਾਂ ਲੜੀਵਾਰ katha ਚੱਲਦੀ ਰਹਿਣੀ, ਚੱਲਦੀ ਰਹਿਣੀ ਹੈ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰ ਰਹੇ ਨੇ ਆਪਣੇ ਤੇ। ਕੱਲ ਆਇਆ ਸੀ ਕਿ ਸਤ ਸੁਹਾਣ ਸਦਾ ਮਨ ਚਾਓ। ਵਾਹਿਗੁਰੂ ਸਤ ਸਰੂਪ ਹੈ, ਸੁਹਾਣ ਚੇਤਨ ਸਰੂਪ ਹੈ, ਸਦਾ ਮਨ ਚਾਓ, ਚਾਓ ਚੜੇ ਰਹਿਣਾ, ਆਨੰਦ ਸਰੂਪ। ਇਹ ਵਾਹਿਗੁਰੂ ਵਿੱਚ ਤਿੰਨ ਚੀਜ਼ਾਂ ਤਾਂ ਸਦਾ ਹੀ, ਤਿੰਨ ਉਹਦੀਆਂ ਅਵਸਥਾ ਸਦਾ ਹੀ ਕਾਇਮ ਰਹਿੰਦੀਆਂ ਨੇ, ਇਹ ਤਿੰਨ ਗੁਣ ਉਹਦੇ ਸਦਾ ਹੀ ਰਹਿੰਦੇ ਨੇ। ਕਹਿੰਦੇ ਸੋ ਮਹਾਰਾਜ ਸੋ ਕਿਰਪਾ ਕਰਕੇ ਦੱਸੋ ਵੀ ਇਹ ਪ੍ਰਮਾਤਮਾ ਨੇ ਜਦੋਂ ਸ੍ਰਿਸ਼ਟੀ ਸਾਜੀ ਹੈ ਉਦੋਂ ਦਾ ਕੋਈ ਵੇਲਾ ਵਕਤ ਕੁਛ ਕਿਸੇ ਗ੍ਰੰਥ ਵਿੱਚ ਲਿਖਿਆ ਹੋਵੇ ਜਾਂ ਕਿਸੇ ਨੂੰ ਪਤਾ ਹੋਵੇ ਤੇ ਤੁਸੀਂ ਦੱਸੋ ਸਾਨੂੰ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਕਵਣ ਸੋ ਵੇਲਾ। ਵੇਲਾ ਕਿਹੜਾ ਸੀ ਉਦੋਂ? ਵੇਲਾ ਹਿੰਦੂ ਮਤ ਮੁਤਾਬਕ ਬੋਲਿਆ ਜਾਂਦਾ। ਵਕਤ ਕਵਣ ਮੁਸਲਮਾਨੀ ਅੱਖਰ ਵਕਤ, ਵਕਤ ਕਿਹੜਾ ਸੀ ਉਦੋਂ, ਵੇਲਾ ਕਿਹੜਾ ਸੀ? ਹੁਣ ਦੋ ਅੱਖਰ ਨੇ, ਦੋਨਾਂ ਅੱਖਰਾਂ ਨੂੰ ਦੋਨੋਂ ਪਾਸੇ ਲੱਗ ਸਕਦੇ ਨੇ। ਵੇਲਾ ਦਿਨ ਦਾ ਵੇਲਾ ਸੀ ਜਾਂ ਵਕਤ ਰਾਤ ਦਾ ਵਕਤ ਸੀ? ਜਾਂ ਉਹ katha ਜਿਹੜੇ ਕਰਨ ਵਾਲੇ ਅਨੁਭਵੀ ਤਰੀਕੇ ਹੁੰਦੇ ਨੇ, ਇਹ ਕਿਸੇ ਗੁਰਮੁਖ ਪਿਆਰੇ ਬ੍ਰਹਮ giani ਤੋਂ ਸਿੱਖੇ ਜਾਂਦੇ ਨੇ। ਉਹੀ ਇਹ ਕਹਿੰਦੇ ਨੇ ਕਿ ਐਸੇ ਢੰਗ ਨਾਲ ਜਿਹੜੇ ਇੱਕ ਕਿਤਾਬੀ ਅਰਥ ਹੁੰਦੇ ਨੇ ਉਹ ਸਿਰਫ ਅਰਥ ਹੁੰਦੇ ਨੇ, ਉਹ ਹੁੰਦੇ ਨੇ ਜਿਵੇਂ giani ਹਰਬੰਸ ਸਿੰਘ ਜੀ ਕਹਿੰਦੇ ਸੀ ਤੁਸੀਂ katha ਵਿੱਚ ਫਿਰ ਪੰਕਤੀ ਦਾ ਬਹੁਤ ਵਿਸਥਾਰ ਕਰਦੇ ਹੋ। ਮੈਂ ਕਿਹਾ ਤੁਸੀਂ ਤਾਂ ਹੋਲਸੇਲਰ ਹੋ, ਤੁਸੀਂ ਤਾਂ ਸਿਰਫ ਲਿਖ ਦੇਣਾ ਅਰਥ। ਜੇ ਅਸੀਂ ਸੰਗਤ ਨੂੰ ਇਕੱਲੇ ਅਰਥ ਹੀ ਸੁਣਾ ਦਈਏ ਤਾਂ ਉਹ ਤਾਂ ਇੱਕ ਹੁਕਮਨਾਮੇ ਦੇ ਅਰਥ ਮੇਰੇ ਖਿਆਲ 10 ਮਿੰਟ 'ਚ ਹੀ ਹੋ ਜਾਂਦੇ, ਫਿਰ ਤਾਂ ਅੱਗੇ 1 ਘੰਟਾ 50 ਮਿੰਟ ਬਾਕੀ ਜਿਹੜੇ ਪਏ ਨੇ ਉਹ ਕੀ ਕਰਾਂਗੇ ਅਸੀਂ ਫਿਰ?
ਫਿਰ ਉਹਦੇ ਨਾਲ ਸਾਖੀਆਂ, ਉਦਾਹਰਨਾਂ, ਪ੍ਰਮਾਣ ਅਨਵੈ ਕਰਕੇ ਅਰਥ, ਮਤਲਬ ਅਸੀਂ ਨਾਲ ਪ੍ਰਚਾਰ ਵੀ ਕਰਨਾ ਨਾ, ਜੇ ਵਿੱਚ ਵਿੱਚ ਪ੍ਰਚਾਰ ਵੀ ਕਰੀ ਜਾਣਾ, ਅੰਮ੍ਰਿਤ ਦਾ ਪ੍ਰਚਾਰ, ਨਾਮ ਦਾ ਪ੍ਰਚਾਰ, sikhi ਦਾ ਪ੍ਰਚਾਰ ਵੀ ਕਰਨਾ, ਕੱਲਾ ਉੱਥੇ ਹੀ ਨਹੀਂ ਖੜੇ ਰਹਿਣਾ। ਇਸ ਪ੍ਰਕਾਰ ਵੇਲਾ ਕਿਹੜਾ ਸੀ ਦਿਨ ਦਾ ਤੇ ਵਕਤ ਕਿਹੜਾ ਸੀ, ਰਾਤ ਸੀ ਜਾਂ ਦਿਨ ਸੀ, ਇਹ ਕਿਰਪਾ ਕਰਕੇ ਦੱਸੋ। ਕਵਣ ਥਿਤ, ਕਿਹੜੀ ਥਿਤ ਸੀ ਮਹਾਰਾਜ ਉਦੋਂ? ਏਕਮ ਦੂਜ ਤੀਜ ਚੌਥ, ਕੋਈ ਥਿਤ ਤਾਂ ਹੋਣੀ ਹੈ। ਕਵਣ ਸੋ ਵੇਲਾ ਦੇ ਨਾਣੇ ਨੂੰ ਔਂਕੜ ਹੈ, ਕਵਣ ਵਕਤ ਕਵਣ ਦੇ ਨਾਣੇ ਨੂੰ ਔਂਕੜ ਹੈ, ਪਰ ਕਵਣ ਥਿਤ ਦੇ ਨਾਣੇ ਨੂੰ ਔਂਕੜ ਨਹੀਂ ਲਾਇਆ ਮਹਾਰਾਜ ਨੇ, ਕਿਉਂਕਿ ਥਿਤ ਇਸਤਰੀ ਲਿੰਗ, ਇਸਤਰੀ ਲਿੰਗ ਹੋਣ ਕਰਕੇ ਨਾਣੇ ਨੂੰ ਵੀ ਇਸਤਰੀ ਲਿੰਗ ਹੀ ਬਣਾਤਾ, ਇੱਥੇ ਔਂਕੜ ਲਾਇਆ ਹੀ ਨਹੀਂ। ਕਵਣ ਥਿਤ, ਕਿਹੜੀ ਥਿਤ ਹੈ ਮਹਾਰਾਜ? ਕਿਉਂਕਿ ਏਕਮ ਦੂਜ ਕਵਣ ਵਾਰ, ਤੇ ਵਾਰ ਕਿਹੜਾ ਸੀ? ਜਦੋਂ ਰੱਬ ਨੇ ਸ੍ਰਿਸ਼ਟੀ ਬਣਾਈ, ਐਤਵਾਰ, ਸੋਮਵਾਰ, ਮੰਗਲਵਾਰ, ਕੋਈ ਦਿਨ ਤਾਂ ਹੋਣਾ ਹੀ ਹੈ। ਕਵਣ ਸੇ ਰੁੱਤੀ, ਰੁੱਤ ਕਿਹੜੀ ਸੀ ਉਸ ਵਕਤ? ਰੁੱਤੀ ਵੀ ਇਸਤਰੀ ਲਿੰਗ ਹੈ, ਇਸੇ ਕਰਕੇ ਨਾਣੇ ਸਿਹਾਰੀ ਕਵਣ ਦੇ ਲੱਗੀ। ਮਹਾਰਾਜ ਸੱਚੇ ਪਾਤਸ਼ਾਹ ਰੁੱਤ ਕਿਹੜੀ ਸੀ ਉਦੋਂ? ਗਰਮੀ ਦੀ ਰੁੱਤ ਸੀ, ਸਰਦੀ ਦੀ ਰੁੱਤ ਸੀ, ਬਰਸਾਤ ਰੁੱਤ ਸੀ, ਪੱਤਝੜ ਸੀ, ਬਸੰਤ ਰੁੱਤ ਸੀ। ਕਿਹੜੀ ਰੁੱਤ ਸੀ ਉਦੋਂ ਜਦੋਂ ਪਰਮੇਸ਼ਰ ਨੇ ਸ੍ਰਿਸ਼ਟੀ ਰਚਨਾ ਕੀਤੀ ਹੈ? ਮਾਹ ਕਵਣ ਮਹੀਨਾ ਕਿਹੜਾ ਸੀ, ਇਹ ਵੀ ਕਿਰਪਾ ਕਰਕੇ ਦੱਸੋ। ਜਾਂ ਵੀ ਦੱਸੋ ਸਾਉਣ, ਭਾਦੋਂ, ਅੱਸੂ, ਕੱਤਾ ਕਿਹੜਾ ਮਹੀਨਾ ਸੀ ਉਦੋਂ? ਜਿਤ ਹੋਆ ਆਕਾਰ, ਜਦੋਂ ਇਹ ਆਕਾਰ ਬਣਾਇਆ ਪਰਮੇਸ਼ਰ ਨੇ, ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਆ। ਗੁਰੂ ਨਾਨਕ ਦੇਵ ਜੀ ਜਵਾਬ ਦਿੰਦੇ ਨੇ, ਸਿੱਧ ਗੋਸ਼ਟ ਵਿੱਚ ਵੀ ਇਸੇ ਤਰ੍ਹਾਂ ਹੀ ਉੱਤਰ ਪ੍ਰਸ਼ਨ ਨੇ ਜਿਵੇਂ ਇੱਥੇ ਕਰਦੇ ਨੇ। ਵੇਲ ਨਾ ਪਾਈਆ ਪੰਡਤੀ, ਮਹਾਰਾਜ ਕਹਿੰਦੇ ਜਿਹੜੇ ਵੱਡੇ ਵੱਡੇ ਪੰਡਤ ਹੋਏ ਨੇ ਨਾ, ਉਹਨਾਂ ਨੇ ਵੀ ਵੇਲਾ ਨਹੀਂ ਪਤਾ ਕਰ ਸਕੇ ਉਹ ਵੀ ਕਦੋਂ। 11,000 ਵਰ੍ਹਾ ਕਾਰਕ ਦੀ ਅਵਸਥਾ ਵਿੱਚ ਰਹੇ ਨੇ ਬਿਆਸ ਜੀ। ਕਾਰਕ ਦੀ ਅਵਸਥਾ ਸਭ ਤੋਂ ਉੱਪਰਲੀ ਅਵਸਥਾ ਹੁੰਦੀ ਹੈ। ਬਿਆਸ ਮੁਨੀ ਜੀ ਦੀ ਅਵਸਥਾ ਕਾਰਕ ਦੀ 11,000 ਸਾਲ ਰਹੀ ਆ। ਬ੍ਰਹਮ giani ਆਪਾਂ ਜਿਹਨੂੰ ਕਹਿੰਦੇ, ਜਦੋਂ ਬ੍ਰਹਮ ਗਿਆਨ ਤੋਂ ਵੀ ਉੱਪਰ ਚਲਿਆ ਜਾਂਦਾ ਉਦੋਂ ਕਾਰਕ ਬਣ ਜਾਂਦਾ ਉਹ ਕਾਰਕ। ਉਹ ਕਾਰਕ 11,000 ਵਾਰਾ ਰਹਿ ਕੇ ਵੀ ਬਿਆਸ ਜੀ ਨਹੀਂ ਪਤਾ ਕਰ ਸਕੇ ਸ੍ਰਿਸ਼ਟੀ ਦੀ ਰਚਨਾ ਕਦੋਂ। ਉਹਨੂੰ ਇੰਨਾ ਵੱਡਾ ਪੰਡਤ ਮੰਨਿਆ, ਉਪਨਿਸ਼ਦਾਂ ਲਿਖੀਆਂ, ਪੁਰਾਣ ਲਿਖੇ, ਬੜਾ ਤਕੜਾ ਵਿਦਵਾਨ ਹੋਇਆ ਉਹ। ਕਹਿੰਦੇ ਜੇ ਹੁੰਦਾ ਉਹਨਾਂ ਨੂੰ ਪਤਾ ਤਾਂ ਜ਼ਰੂਰ ਲਿਖਦੇ। ਜੇ ਹੋਗਾ ਲੇਖ ਪੁਰਾਣ, ਫਿਰ ਉਹ ਪੁਰਾਣਾਂ ਵਿੱਚ ਲੇਖ ਨਾ ਲਿਖਦੇ।
ਉਹ ਲਿਖਦੇ ਵੀ ਇੰਨੀ ਤਰੀਕ ਨੂੰ ਹੋਇਆ, ਇੰਨੇ ਦਿਨ ਨੂੰ ਹੋਇਆ, ਇਸ ਤਰ੍ਹਾਂ ਹੋਇਆ। ਪਹਿਲੀ ਤਾਂ ਸਿੱਧੀ ਜਿਹੀ ਗੱਲ ਇਹ ਹੈ, ਜਦੋਂ ਸ੍ਰਿਸ਼ਟੀ ਰਚੀ ਪਰਮੇਸ਼ਰ ਨੇ, ਉਦੋਂ ਦਿਨ ਵਾਰ ਕਿੱਥੇ ਜੀ, ਇਹ ਚੀਜ਼ਾਂ ਹੈ ਹੀ ਨਹੀਂ ਸੀ। ਪਰ ਇਹ ਤਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਾਣ ਬੁੱਝ ਕੇ ਇਹੋ ਜਿਹੇ ਪ੍ਰਸ਼ਨ ਕਰਦੇ ਨੇ ਕਿ ਮਹਾਰਾਜ ਨੂੰ ਉਲਝਾ ਲਈਏ, ਸ਼ਾਇਦ ਕਿ ਕਿਸੇ ਗੱਲ ਵਿੱਚ ਅੜ ਜਾਣ ਤੇ ਸਾਡੀ ਈਨ ਮੰਨ ਲੈਣ, ਸਾਨੂੰ ਗੁਰੂ ਮੰਨ ਲੈਣ। ਵਕਤ ਨਾ ਪਾਇਓ ਕਾਦੀਆਂ, ਜਿਹੜੇ ਕਾਜੀ ਸੀ ਉਹਨਾਂ ਨੇ ਵੀ ਵਕਤ ਪ੍ਰਾਪਤ ਨਹੀਂ ਕੀਤਾ, ਪਤਾ ਨਹੀਂ ਕਰ ਸਕੇ ਕਿਹੜਾ ਵਕਤ ਸੀ ਉਦੋਂ। ਰਾਤ ਦਿਨ ਦਾ ਸਮੇਂ ਦਾ ਗਿਆਨ ਕਾਦੀਆਂ, ਇਹ ਕਾਦੀਆਂ ਨਹੀਂ ਕਹਿਣਾ, ਕੱਸ ਕੇ ਕਾਦੀਆਂ। ਇੱਕ ਕਾਦੀਆਂ ਸ਼ਹਿਰ ਵੀ ਹੈ, ਉਹ ਕਾਦੀਆਂ ਵਾਲੇ ਮੁਸਲਮਾਨ ਜਿਹੜੇ ਨੇ ਉਹ ਇਸੇ ਤਰ੍ਹਾਂ ਹੀ ਕਹਿੰਦੇ ਨੇ, ਕਹਿੰਦੇ ਦੇਖੋ ਅਖੇ ਤੁਹਾਡੇ ਜਪਜੀ ਸਾਹਿਬ ਸਾਡੇ ਸ਼ਹਿਰ ਦਾ ਨਾਂ, ਆਖੇ ਕਾਦੀਆਂ। ਅਸੀਂ ਆਖੇ ਇਹਦਾ ਕੀ ਭਾਵ ਹੈ? ਜਦੋਂ ਕਦੇ ਕਾਦੀਆਂ ਜਾਂਦੇ ਸੀ ਮਹਾਂਪੁਰਸ਼ਾਂ ਨਾਲ, ਉੱਥੇ ਕਦੇ ਉਹਨਾਂ ਦੇ ਨਾਲ ਚਰਚਾ ਵੀ ਸਾਡੀ ਹੋ ਜਾਂਦੀ। ਕਹਿੰਦੇ ਅਖੇ ਜਿਹੜਾ ਲਿਖਿਆ ਨਾ ਵਕਤ ਨਾ ਪਾਇਓ ਕਾਦੀਆਂ, ਕਹਿੰਦੇ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਵੀ ਇਹ ਕਾਦੀਆਂ ਮੁਸਲਮਾਨ ਰਹਿੰਦੇ, ਉਹਨਾਂ ਤੇ ਵਕਤ ਨਾ ਪਵੇ, ਭੀੜ ਨਾ ਪਵੇ ਉਹਨਾਂ ਤੇ। ਮੈਂ ਕਿਹਾ ਇਸ ਆਪਣਾ ਹੀ ਅਰਥ ਬਣਾਇਆ, ਇਸ ਕਰਕੇ ਹਰੇਕ ਜਣਾ ਆਪਣਾ ਹੀ ਅਰਥ ਬਣਾ ਲੈਂਦਾ। ਪਰ ਮਹਾਰਾਜ ਕਹਿੰਦੇ ਵਕਤ ਨਾ ਪਾਇਓ ਕਾਦੀਆਂ, ਕਾਜ਼ੀਆਂ ਨੇ ਵੀ ਵਕਤ ਨਹੀਂ ਜਾਣਿਆ ਕਿ ਕਦੋਂ ਪਰਮੇਸ਼ਰ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਜੇ ਲਿਖਣ ਲੇਖ ਕੁਰਾਨ, ਨਹੀਂ ਤਾਂ ਕੁਰਾਨ ਸ਼ਰੀਫ ਵਿੱਚ ਲਿਖ ਜਾਂਦੇ। ਜੇ ਕਿਸੇ ਪੀਰ ਪੈਗੰਬਰ ਨੂੰ ਪਤਾ ਲੱਗ ਜਾਂਦਾ, ਮੁਹੰਮਦ ਜੀ ਨੂੰ ਪਤਾ ਲੱਗ ਜਾਂਦਾ, ਉਹ ਲਿਖ ਜਾਂਦੇ। ਕਿਉਂ ਨਹੀਂ ਲਿਖਿਆ ਉਹਨਾਂ ਨੇ? ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਮੁਹੰਮਦ ਜੀ ਇੱਕ ਵਾਰ ਕਹਿੰਦੇ ਮੈਂ ਸ੍ਰਿਸ਼ਟੀ ਸਾਰੀ ਨੂੰ ਜਾਣਦਾ, ਕਹਿੰਦੇ ਮੈਂ ਅੱਲਾਹ ਤਾਲਾ ਮਨ ਚ ਆ ਗਿਆ ਕਿ ਨਹੀਂ ਅੱਲਾਹ ਤਾਲਾ। ਇਹ ਉਹ ਤੁਰੇ ਜਾਣ ਰੇਗਿਸਤਾਨ ਦੇ ਵਿੱਚ, ਤਾਂ ਸਾਹਮਣੇ ਊਠ ਜਿਹੜੇ ਸੀ ਜਾ ਰਹੇ, ਲਾਈਨਾਂ ਲੱਗੀਆਂ ਹੋਈਆਂ, ਉਹਨਾਂ ਦੇ ਉੱਤੇ ਬੜੇ ਬੜੇ ਸੰਦੂਕ ਲੱਦੇ ਹੋਏ ਨੇ। ਕਹਿੰਦੇ ਚਲੋ ਆ ਕਤਾਰ ਲੰਘ ਜਾਵੇ, ਮੈਂ ਫੇਰ ਲੰਘਦਾ। ਉਹ ਕਤਾਰ ਮੁੱਕੇ ਹੀ ਨਾ, ਮੁੱਕੇ ਹੀ ਨਾ, ਜਿਉਂ ਊਠ ਚੱਲੇ ਸ਼ਾਮ ਦਾ ਵਕਤ ਹੋ ਗਿਆ। ਕਹਿੰਦੇ ਇਹ ਤਾਂ ਕਤਾਰ ਮੁੱਕਣ ਚ ਹੀ ਨਹੀਂ ਆਉਂਦੀ। ਫਿਰ ਹਰੇਕ ਊਠ ਦੇ ਨਾਲ ਇੱਕ ਬੰਦਾ ਬੈਠਾ, ਇੱਕ ਬੁੜਾ ਜਿਹਾ ਤੁਰਿਆ ਜਾਵੇ, ਬਜ਼ੁਰਗ ਜਿਹਾ ਹੀ ਪਿਛਲੇ ਪਾਸੇ ਹਰੇਕ ਊਠ ਦੇ ਨਾਲ। ਕਹਿੰਦੇ ਆਹ ਊਠ ਦੀ ਕਤਾਰਾਂ ਜਿਹੜੀਆਂ ਜਾਂਦੀਆਂ ਇਹਨਾਂ 'ਚ ਕੀ ਆ? ਕਹਿੰਦੇ ਸੰਦੂਕ। ਕਹਿੰਦੇ ਉਹ ਆਪੇ ਚੜ੍ਹ ਕੇ ਦੇਖ ਲੈ ਬਈ, ਮੈਨੂੰ ਤਾਂ ਪਤਾ ਨਹੀਂ। ਇੱਕ ਊਠ ਦੇ ਉੱਤੇ ਛਾਲ ਮਾਰ ਕੇ ਫਿਰ ਚੜ੍ਹ ਗਏ, ਜਾ ਕੇ ਸੰਦੂਕ ਖੋਲ੍ਹਿਆ, ਚਾਰ ਖਾਨੇ ਨੇ ਸੰਦੂਕ ਦੇ, ਚਾਰ ਖਾਨਿਆਂ ਵਿੱਚ ਵੱਡੇ ਵੱਡੇ ਆਂਡੇ ਪਏ ਨੇ। ਇੱਕ ਆਂਡਾ ਤੋੜ ਕੇ ਦੇਖਿਆ, ਉਹਦੇ 'ਚ ਇੱਕ ਮੁਹੰਮਦ ਬੈਠਾ। ਫਿਰ ਇੱਕ ਆਂਡਾ ਤੋੜਿਆ, ਉਹ 'ਚ ਇੱਕ ਮੁਹੰਮਦ ਬੈਠਾ। ਸੱਤ ਆਕਾਸ਼ ਸੱਤ ਪਤਾਲ ਉਹਦੇ 'ਚ ਹੀ ਦਿਖਾ ਤੇ। ਕਹਿੰਦਾ ਯਾ ਖੁਦਾ, ਇਹ ਤੇ ਮੇਰੇ ਵਰਗੇ ਕਿੰਨੇ ਹੀ ਬੈਠੇ ਨੇ। ਉਸ ਵਕਤ ਆਕਾਸ਼ ਬਾਣੀ ਹੋਈ ਪਰਮਾਤਮਾ ਵੱਲੋਂ, ਕਹਿੰਦੇ ਤੂੰ ਆਪਣੇ ਆਪ ਨੂੰ ਸਮਝ ਲਿਆ ਅੱਲਾਹ ਤਾਲਾ ਤੂੰ, ਤੇਰੇ ਵਰਗੇ ਤਾਂ ਪਤਾ ਨਹੀਂ ਕਿੰਨੇ ਮੁਹੰਮਦ ਮੈਂ ਬਣਾ ਚੁੱਕਿਆ ਅੱਜ ਤੱਕ। ਕਹਿੰਦੇ ਤੂੰ ਆਪਣੇ ਆਪ ਨੂੰ ਅੱਲਾਹ ਕਿਵੇਂ ਸਮਝ ਲਿਆ?
ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵਕਤ ਨਾ ਪਾਇਓ ਕਾਦੀਆਂ, ਜੇ ਲਿਖਣ ਲੇਖ ਕੁਰਾਨ, ਜੇ ਵਾਹਿਗੁਰੂ ਦਾ ਕੋਈ ਅੰਤ ਪਾ ਸਕਦਾ ਹੁੰਦਾ। ਗੁਰੂ ਨਾਨਕ ਦੇਵ ਜੀ ਨੂੰ ਆਪਾਂ ਪਰਮਾਤਮਾ ਰੂਪ ਕਹਿੰਦੇ ਆ। ਮਹਾਰਾਜ ਕਹਿੰਦੇ ਨਾਨਕ ਕਥਨਾ ਕਰੜਾ ਸਾਰ, ਕਹਿੰਦੇ ਉਹਦਾ ਕੋਈ ਅੰਤ ਨਹੀਂ ਹੈ। ਥਿਤ ਵਾਰ ਨਾ ਜੋਗੀ ਜਾਣੈ, ਜੋਗੀਓ ਤੁਸੀਂ ਵੀ ਨਹੀਂ ਜਾਣ ਸਕੇ, ਤੁਹਾਡੇ ਗੋਰਖ ਹੋਣੀ ਵੀ ਨਹੀਂ ਜਾਣ ਸਕੇ ਕਿਹੜੀ ਥਿਤ ਹੈ, ਕਿਹੜਾ ਵਾਰ ਹੈ। ਰੁੱਤ ਮਾਹ ਨਾ ਕੋਈ, ਨਾ ਕੋਈ ਰੁੱਤ ਨਾ ਮਹੀਨਾ, ਇਹ ਤੁਸੀਂ ਵੀ ਨਹੀਂ ਜਾਣ ਸਕੇ। ਆ ਗੋਰਖ ਇੰਨਾ ਵੱਡਾ ਆਪਣੇ ਆਪ 'ਚ ਬਣਿਆ ਹੋਇਆ, ਇਹਨੂੰ ਪੁੱਛ ਲਓ, ਆ ਬਾਲਕ ਦਾਈ ਨੂੰ ਪੁੱਛ ਲਓ, ਇਹਦੇ ਗੁਰੂ ਨੂੰ ਪੁੱਛੋ ਤਾਂ ਕਿਸੇ ਨੂੰ ਪਤਾ? ਕਹਿੰਦੇ ਨਾ ਮਹਾਰਾਜ ਸਾਨੂੰ ਤਾਂ ਪਤਾ ਨਹੀਂਗਾ। ਜਾ ਕਰਤਾ ਸਿਰਠੀ ਕਉ ਸਾਜੇ, ਮਹਾਰਾਜ ਕਹਿੰਦੇ ਜਾ ਕਰਤਾ ਅਕਾਲ ਪੁਰਖ ਵਾਹਿਗੁਰੂ ਸ੍ਰਿਸ਼ਟੀ ਨੂੰ ਸਾਜਦਾ ਨਾ, ਸਿਰਠੀ ਇਹ ਠੱਠੇ ਨਾਲ ਹੈ, ਆਮ ਪੜ੍ਹਨ ਵੇਲੇ ਸ੍ਰਿਸ਼ਟੀ ਪੜ੍ਹ ਜਾਂਦੇ ਕਈ, ਸਿਰਠੀ ਕਉ ਸਾਜੇ ਆਪੇ ਜਾਣੈ ਸੋਈ ਸੋਈ, ਉਹ ਅਕਾਲ ਪੁਰਖ ਆਪ ਹੀ ਉਹ ਜਾਣਦਾ, ਆਪਾਂ ਨਹੀਂ ਜਾਣ ਸਕਦੇ ਕਿ ਉਹਨੇ ਸ੍ਰਿਸ਼ਟੀ ਦੀ ਰਚਨਾ ਕਦੋਂ ਕੀਤੀ, ਕਿਵੇਂ ਕੀਤੀ। ਇਹ ਸਾਡੇ ਤੋਂ ਸਾਰਾ ਕੁਝ ਵੱਸੋਂ ਬਾਹਰ ਹੀ ਹੈ, ਆਪਾਂ ਇਹਦੇ ਬਾਰੇ ਕੁਝ ਨਹੀਂ ਜਾਣ ਸਕਦੇ, ਕਿਉਂਕਿ ਇਹ ਹੁੰਦਾ ਸੰਸਾਰ ਦੇ ਲੋਕਾਂ ਦਾ ਕਰਮ। ਐਵੇਂ ਪ੍ਰਾਪਤ ਕਰੀ ਜਾਣੀ, ਜਨਰਲ ਨੌਲੇਜ ਪ੍ਰਾਪਤ ਕਰੀ ਜਾਣੀ ਆ, ਉਹ ਕਿਵੇਂ ਹੋਇਆ। ਜਿਹੜਾ ਅਸਲੀ ਕੰਮ ਹੈ ਉਹ ਕੋਈ ਨਹੀਂ ਕਰਦਾ। ਅਸਲ ਕੰਮ ਨਾਮ ਜਪਣਾ, ਆਪਣਾ ਬਾਣੀ ਪੜ੍ਹਨੀ, ਰਹਿਤ ਰੱਖਣੀ, ਮਰਿਆਦਾ ਵਿੱਚ ਰਹਿਣਾ, ਗੁਰੂ ਸਾਹਿਬ ਦੀ ਸੇਵਾ ਕਰਨੀ। ਜੇ ਐਵੇਂ ਕੋਈ ਗੁਰਦੁਆਰੇ ਮੱਥਾ ਟੇਕ ਕੇ katha 'ਚ ਤਾਂ ਮੈਂ ਬਹਿਣਾ ਨਹੀਂ, kirtan 'ਚ ਨਹੀਂ ਬਹਿਣਾ, ਤੇ ਉਹ ਇੱਧਰ ਉੱਧਰ ਘੁੰਮੇ ਜਾਣਾ, ਆਹ ਕਿਵੇਂ ਬਣਿਆ, ਉਹ ਕਿਵੇਂ ਬਣਿਆ, ਇੱਧਰ ਉੱਧਰ ਘੁੰਮ ਘੁਮਾ ਕੇ ਮੁੜ ਗਿਆ। ਇਸੇ ਪ੍ਰਕਾਰ ਆਪਾਂ ਸ੍ਰਿਸ਼ਟੀ ਵਿੱਚ ਰਹਿੰਦਿਆਂ ਹੋਇਆਂ ਇਹ ਕਿਉਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਦੁਨੀਆ ਕਦੋਂ ਬਣੀ, ਕਿਵੇਂ ਬਣੀ। ਆਪਣੀ ਤਾਂ ਉਮਰਾਂ ਮੁੱਕ ਜਾਣਗੀਆਂ, ਆਪਾਂ ਨੂੰ ਪਤਾ ਨਹੀਂ ਲੱਗਣਾ। ਇਸ ਕਰਕੇ ਮਹਾਰਾਜ ਕਹਿੰਦੇ ਜਿਹੜੇ ਕਰਨ ਵਾਲਾ ਕੰਮ ਆ ਨਾ, ਉਹੀ ਕਰੀ ਜਾਓ ਤੁਸੀਂ, ਬਾਕੀ ਦੇ ਕੰਮ ਰਹਿਣ ਦਿਓ। ਸਿਆਣਿਆਂ ਦੀ ਕਹਾਵਤ ਤੋਂ ਲਾਭ ਲਓ ਕਿ ਅੰਬ ਖਾਣੇ ਆ ਕਿ ਪੇੜ ਗਿਣਨੇ ਆ। ਜੇ ਪੇੜ ਗਿਣਨ ਲੱਗੇ ਤਾਂ ਭੁੱਖੇ ਮਰ ਜਾਂਗੇ ਆਪਾਂ, ਪਤਾ ਨਹੀਂ ਕਿੰਨੇ ਕੁ ਪੇੜ ਆ ਦੁਨੀਆ 'ਚ, ਅੰਬ ਨਹੀਂ ਖਾ ਸਕਣੇ ਆਪਾਂ ਪੰਜ ਚਾਰ ਵੀ। ਇਸ ਕਰਕੇ ਅੰਬ ਖਾਓ, ਰਸ ਲਓ, ਇਕਾਗਰਤਾ ਪ੍ਰਾਪਤ ਕਰੋ, ਅੰਤ ਨਾ ਪਾਉਣ ਦਾ ਯਤਨ ਕਰੋ। ਵਾਹਿਗੁਰੂ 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 ਵਾਹਿਗੁਰੂ।
ਪਾਵਨ ਪਵਿੱਤਰ ਉਪਦੇਸ਼ ਕਰ ਰਹੇ ਨੇ। ਬੇਨਤੀ ਕਰ ਦਿੱਤੀ ਸਿੱਧਾਂ ਨੇ ਕਿ ਮਹਾਰਾਜ ਆ ਸਾਨੂੰ ਗਿਆਨ ਦਿਓ, ਕਿਰਪਾ ਕਰਕੇ ਦੱਸੋ ਸਾਨੂੰ ਕਿ ਅਕਾਲ ਪੁਰਖ ਵਾਹਿਗੁਰੂ ਨੇ ਸ੍ਰਿਸ਼ਟੀ ਦੀ ਸਾਜਨਾ ਕਿਹੜੇ ਢੰਗ ਨਾਲ ਕੀਤੀ ਹੈ, ਕਿਹੜਾ ਵੇਲਾ ਕਿਹੜਾ ਵਕਤ ਸੀ ਉਸ ਵਕਤ। ਤੇ ਮਹਾਰਾਜ ਕਹਿੰਦੇ ਸ੍ਰਿਸ਼ਟੀ ਉਦੋਂ ਰਚੀ ਨਹੀਂ ਸੀ, ਜਦੋਂ ਵਾਹਿਗੁਰੂ ਨੇ ਬਣਾਇਆ ਹੀ ਨਹੀਂ ਸੀ ਦਿਨ ਰਾਤ, ਜਬ ਆਕਾਰ ਇਹੋ ਕਛ ਨਾ ਦ੍ਰਿਸ਼ਟੇਤਾ, ਜਦੋਂ ਆਕਾਰ ਦਿਖਦਾ ਹੀ ਨਹੀਂ ਸੀ ਤੇ ਆਪਾਂ ਕਹੀਏ ਕਿ ਵਾਹਿਗੁਰੂ ਨੇ ਉਦੋਂ ਕਿਹੜਾ ਦਿਨ ਵਾਰ ਸੀ, ਉਦੋਂ ਤਾਂ ਦਿਨ ਵਾਰ ਹੈ ਹੀ ਨਹੀਂ ਸੀਗੇ, ਉਦੋਂ ਕੁਝ ਵੀ ਨਹੀਂ ਸੀ ਇੱਥੇ। ਤੇ ਅਕਾਲ ਪੁਰਖ ਨੇ ਆਪਣੇ ਇੱਕੋ ਸੰਕਲਪ ਦੇ ਨਾਲ ਹੀ ਸ੍ਰਿਸ਼ਟੀ ਦੀ ਸਾਜਨਾ ਕਰ ਦਿੱਤੀ ਹੈ। ਤਾਂ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕੋਲ ਬੇਨਤੀਆਂ ਕਰਦੇ ਹੋਏ ਕਹਿੰਦੇ ਨੇ ਕੋਈ ਵੇਲਾ ਵਕਤ ਦੱਸੋ। ਤਾਂ ਮਹਾਰਾਜ ਕਹਿੰਦੇ ਉਹ ਤਾਂ ਜਾ ਕਰਤਾ ਸਿਰਠੀ, ਠੱਠੇ ਨਾਲ ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਉਹ ਆਪ ਹੀ ਜਾਣਦਾ ਭਾਈ ਵਾਹਿਗੁਰੂ, ਆਪਾਂ ਨਹੀਂ ਜਾਣਦੇ, ਸਿਰਫ ਵਾਹਿਗੁਰੂ ਜਾਣਦਾ। ਗੁਰੂ ਨਾਨਕ ਸਾਹਿਬ ਵੀ ਜਾਣਦੇ, ਗੁਰੂ ਨਾਨਕ ਸਾਹਿਬ ਆਪ ਹੀ ਵਾਹਿਗੁਰੂ ਨੇ। ਪਰ ਸਤਿਗੁਰੂ ਮਹਾਰਾਜ ਨਿਮਰਤਾ ਸਿਖਾਉਂਦੇ ਨੇ, ਕਹਿੰਦੇ ਆਪ ਹੀ ਅਕਾਲ ਪੁਰਖ ਨੂੰ ਪਤਾ। ਸੋ ਕਹਿੰਦੇ ਮਹਾਰਾਜ ਕੁਛ ਤਾਂ ਦੱਸੋ। ਕਹਿੰਦੇ ਕਿਵ ਕਰ ਆਖਾਂ, ਕਿਵੇਂ ਕਰ ਆਖਣਾ ਕਰਾਂ, ਤੁਸੀਂ ਦੱਸੋ। ਕੋਈ ਬੋਲੀ ਹੋਵੇ ਉਹੋ ਜੀ, ਕੋਈ ਸਮਾਂ ਹੋਵੇ। ਇਹ ਗੱਲ ਕਹਿਣੀ ਕਠਨ ਹੈ ਕਿਉਂਕਿ ਸ੍ਰਿਸ਼ਟੀ ਸਮੇਂ ਵਿੱਚ ਹੈ। ਇਹ ਤਾਂ ਹੁਣ ਆ ਥੋੜੇ ਜਿਹੇ ਚਿਰ ਤੋਂ ਕੈਲੰਡਰ ਬਣੇ ਨੇ, ਘੜੀਆਂ ਬਣੀਆਂ ਨੇ, ਟਾਈਮ ਮਿੰਟ ਸਕਿੰਟ ਬਣੇ ਨੇ। ਜਦੋਂ ਰੱਬ ਨੇ ਸ੍ਰਿਸ਼ਟੀ ਦੀ ਸਾਜਨਾ ਨਹੀਂ ਸੀ ਕੀਤੀ ਉਦੋਂ ਕੋਈ ਕੈਲੰਡਰ ਸੀ, ਕੋਈ ਦਿਨ ਥਿਤ ਵਾਰ ਹੈ ਹੀ ਨਹੀਂ ਸੀ। ਜੇ ਤਾਂ ਰੱਬ ਹੁਣ ਕੋਈ ਸ੍ਰਿਸ਼ਟੀ ਬਣਾਵੇ ਤਾਂ ਆਪਾਂ ਫੱਟ ਦੱਸ ਦਾਂਗੇ ਵੀ ਇੰਨੇ ਵੱਜ ਕੇ ਇੰਨੇ ਮਿੰਟ ਤੇ ਆਹ ਸ੍ਰਿਸ਼ਟੀ ਬਣਾਈ ਆ ਉਹਨਾਂ ਨੇ। ਹੁਣ ਤਾਂ ਖੈਰ ਆਪਾਂ ਨੂੰ ਪਤਾ, ਪਰ ਜਦੋਂ ਇੱਥੇ ਕੁਛ ਵੀ ਨਹੀਂ, ਜਦੋਂ ਆਪ ਇਕੱਲਾ ਹੀ ਇਕੱਲਾ ਸੀ ਪਰਮਾਤਮਾ, ਤਾਂ ਕੌਣ ਦੱਸ ਸਕਦਾ ਹੈ ਕਿ ਸਾਲਾਹੀ, ਕਿਵੇਂ ਮੈਂ ਉਹਦੀ ਸਲਾਹੁਤਾ ਕਰ ਸਕਦਾ ਹਾਂ, ਕਿਉਂ ਵਰਨੀ, ਕਿਵੇਂ ਵਰਣਨ ਕਰ ਸਕਦਾ, ਅੱਖਰਾਂ ਰਾਹੀਂ ਬੋਲ ਕੇ ਲਿਖ ਕੇ ਕਿਹੜੇ ਢੰਗ ਨਾਲ ਵਰਣਨ ਕਰਾਂ, ਕਿਵ ਜਾਣਾ, ਕਿਵੇਂ ਜਾਣ ਸਕਦਾ ਹਾਂ, ਮਨ ਕਰਕੇ, ਬੁੱਧੀ ਕਰਕੇ, ਸਰੀਰ ਕਰਕੇ, ਬੋਲੀ ਕਰਕੇ ਕੁਝ ਵੀ ਨਹੀਂ ਕਹਿ ਸਕਦਾ ਮੈਂ। ਕਹਿੰਦੇ ਮਹਾਰਾਜ ਇਹ ਜਿਹੜੇ ਬ੍ਰਹਮਾ ਵਿਸ਼ਨੂੰ ਮਹੇਸ਼ ਇਹਨਾਂ ਨੂੰ ਪਤਾ ਹੋਵੇਗਾ। ਕਹਿੰਦੇ ਇਹਨਾਂ ਨੂੰ ਵੀ ਨਹੀਂ ਪਤਾ। ਕਿਵ ਕਰ ਆਖਾਂ, ਬ੍ਰਹਮਾ ਵੀ ਕਿਵੇਂ ਕਰ ਕਹਿ ਸਕਦਾ ਹੈ, ਕਿਵ ਸਾਲਾਹੀ ਵਿਸ਼ਨੂੰ ਵੀ ਕਿਵੇਂ ਕਹਿ ਸਕਦਾ ਹੈ, ਤੇ ਇਹ ਜਿਹੜਾ ਸ਼ਿਵ ਜੀ ਹੈ ਇਹ ਕਿਵੇਂ ਵਰਣਨ ਕਰ ਸਕਦਾ ਹੈ, ਕਿਵੇਂ ਜਾਣ ਸਕਦੇ ਆ ਕੋਈ। ਇਹ ਤਾਂ ਸਾਰੇ ਜਾਣੇ ਬਾਅਦ ਵਿੱਚ ਰਚੇ ਨੇ। ਨਾਨਕ ਆਖਣ ਸਭ ਕੋ ਆਖੈ, ਆਖਣ ਨੂੰ ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਸਾਰੇ ਕੋਈ ਉਹ ਕਹਿ ਲੈਂਦੇ ਨੇ ਇੱਕ ਤੋਂ ਇੱਕ ਸਿਆਣਾ, ਇੱਕ ਤੋਂ ਇੱਕ ਸਿਆਣਾ ਆਪਣੇ ਆਪ 'ਚ ਬਣਦਾ, ਹਰੇਕ ਆਪਣੇ ਆਪ ਨੂੰ ਕਹਿ ਲੈਂਦਾ ਮੈਂ ਸਿਆਣਾ, ਮੈਂ ਸਿਆਣਾ, ਮੈਨੂੰ ਜ਼ਿਆਦਾ ਪਤਾ, ਹਰੇਕ ਗ੍ਰੰਥ ਵਿੱਚ ਹੀ ਲਿਖਿਆ ਮੈਂ ਬੜਾ ਸਿਆਣਾ।
ਪਰ ਸਿਆਣਪ ਕਿਸੇ ਦੇ ਕੋਲ ਨਹੀਂ ਹੈ, ਕਿਸੇ ਨੂੰ ਗਿਆਨ ਨਹੀਂ ਹੈ, ਕਿਸੇ ਨੂੰ ਢੰਗ ਤਰੀਕਾ ਨਹੀਂ ਹੈ। ਇੱਕੋ ਹੀ ਗੱਲ ਜਾਣ ਲਓ, ਵੱਡਾ ਸਾਹਿਬ ਵੱਡੀ ਨਾਈ। ਨਾਈ ਤੋਂ ਭਾਵ ਮਹਿਮਾ, ਉਹ ਅਕਾਲ ਪੁਰਖ ਦੀ ਜਿਹੜੀ ਮਹਿਮਾ ਹੈ, ਉਹਦੀ ਵਡਿਆਈ ਹੈ, ਵੱਡੀ ਹੈ। ਸਾਹਿਬ ਮਾਲਕ ਹੀ ਵੀ ਵੱਡਾ। ਜਿੱਥੇ ਇਹ ਖਾਸ ਵਿਸ਼ੇਸ਼ ਅੱਖਰ ਹੁੰਦੇ ਨੇ, ਸਾਹਿਬ ਅੱਖਰ ਜਿੱਥੇ ਵੀ ਆ ਗਿਆ ਉੱਥੇ ਸੱਸੇ ਨੂੰ ਕੰਨੇ ਨਾਲ ਹੀ ਆਉਂਦਾ ਹੈ। ਸਾਹਿਬ, ਸਾਹਿਬ, ਇਸ ਪ੍ਰਕਾਰ। ਨਹੀਂ ਤਾਂ ਆਪਣੇ ਦਾ ਸਾਹਿਬ ਹੈ, ਸਾਹਿਬ ਕਹਿੰਦੇ ਜ਼ਿਆਦਾ, ਸਾਹਿਬ ਸਾਹਿਬ, ਸੱਸੇ ਦੇ ਕੰਨੇ ਨੂੰ ਛੱਡ ਕੇ, ਹਾਹੇ ਦੀ ਸਿਹਾਰੀ ਨੂੰ ਛੱਡ ਕੇ ਸਾਹਿਬ ਨਾ ਕਹਿਣ ਲੱਗ ਜਾਓ। ਸਾਹਿਬ, ਸਾਹਿਬ, ਵੱਡਾ ਸਾਹਿਬ ਵੱਡੀ ਨਾਈ, ਵੱਡਾ ਹੈ ਮਾਲਕ, ਸਾਰਿਆਂ ਨਾਲੋਂ ਵੱਡਾ ਹੈ, ਉਹਦੀ ਮਹਿਮਾ ਵੀ ਵੱਡੀ ਹੈ, ਉਹਦੀ ਸ਼ਕਤੀ ਵੀ ਵੱਡੀ ਹੈ ਸਾਰਿਆਂ ਨਾਲੋਂ। ਕੀਤਾ ਜਾ ਕਾ ਹੋਵੈ, ਉਸੇ ਦਾ ਹੀ ਕੀਤਾ ਹੋਇਆ ਹੁੰਦਾ ਸਾਰਾ ਕੁਝ, ਜੋ ਉਹ ਕਰਦਾ ਵਾਹਿਗੁਰੂ ਉਹੀ ਹੁੰਦਾ, ਦੂਸਰਾ ਕੁਝ ਹੁੰਦਾ ਹੀ ਨਹੀਂ। ਜਦੋਂ ਆਪ ਹੀ ਕਿਰਪਾ ਕਰਦੇ ਨੇ, ਆਪ ਹੀ ਸਾਰਾ ਕੁਝ ਬਣਾਉਣ ਵਾਲੇ ਨੇ, ਢਾਉਣ ਵਾਲੇ ਨੇ। ਨਾਨਕ ਜੇ ਕੋ ਆਪੋ ਜਾਣੈ, ਮਹਾਰਾਜ ਕਹਿੰਦੇ ਜੇ ਕੋ ਮੈਂ ਕਹੇ ਵੀ ਮੈਂ ਆਪੂ ਸਭ ਕੁਝ ਜਾਣਦਾ ਹਾਂ, ਮੈਂ ਤਾਂ ਆਪੇ ਹੀ ਜਾਣਦਾ ਸਭ ਕੁਝ, ਮੈਨੂੰ ਸਭ ਪਤਾ ਹੈ ਵਾਹਿਗੁਰੂ ਬਾਰੇ। ਪੱਪੇ ਨੂੰ ਕਨੌੜਾ ਹੈ ਆਪੋ। ਇਹ ਅਸਲ ਵਿੱਚ ਅੱਖਰ ਪਤਾ ਕੀ ਹੈ? ਆੜੇ ਨੂੰ ਕੰਨਾ ਪੱਪਾ, ਊੜੇ ਨੂੰ ਔਂਕੜ, ਆਪੋ। ਅਸਲ ਵਿੱਚ ਆਪਾਂ ਆਮ ਬੋਲੀ ਵਿੱਚ ਕਈ ਵਾਰ ਇਹਨਾਂ ਅੱਖਰਾਂ ਨੂੰ ਲੋਕਾਂ ਨੂੰ ਵਰਤਦਿਆਂ ਦੇਖਦੇ ਹਾਂ। ਉਹ ਫਲਾਨਾ ਕਹਿੰਦਾ ਮੈਂ ਤਾਂ ਆਪੂ ਹੀ ਜਾਣਦਾ ਸਭ ਕੁਝ, ਆਪੂ, ਇਹ ਦੇਸੀ ਜੀ ਬੋਲੀ ਹੈ ਆਪੋ। ਇਹ ਫਿਰ ਮਹਾਰਾਜ ਨੇ ਕਨੌੜਾ ਲਾ ਕੇ ਉਹਨੂੰ ਆਪੋ ਬਣਾਤਾ। ਨਾਨਕ ਜੇ ਕੋ ਆਪੋ ਜਾਣੈ, ਜੇ ਕੋਈ ਕਹੇ ਮੈਂ ਤਾਂ ਆਪਣੇ ਆਪ ਹੀ ਜਾਣਦਾ, ਮੈਨੂੰ ਕਿਸੇ ਦੇ ਗਿਆਨ ਦੀ ਲੋੜ ਨਹੀਂ, ਮੈਂ ਸਭ ਜਾਣਦਾ ਹਾਂ। ਅੱਗੇ ਗਿਆ ਨਾ ਸੋਹੈ, ਉਹ ਅੱਗੇ ਸੱਚਖੰਡ ਦੇ ਵਿੱਚ ਅਕਾਲ ਪੁਰਖ ਦੇ ਦਰ ਦੇ ਉੱਤੇ ਸੋਭ ਨੇਕ ਨਹੀਂ ਹੁੰਦਾ, ਉਹਨੂੰ ਬੇਸ਼ਰਮੀ ਠਾਉਣੀ ਪੈਂਦੀ, ਅੱਗੇ ਜਾ ਕੇ ਸ਼ਰਮ ਆਉਂਦੀ ਹੈ। ਮਹਾਰਾਜ ਪੁੱਛਣਗੇ ਕਿਉਂ ਵੀ ਤੂੰ ਜਾਣਦਾ ਸਾਰਾ ਕੁਝ? ਫਿਰ ਉੱਥੇ ਜਾ ਕੇ ਨੀਵੀਂ ਪੈ ਜਾਣੀ, ਉੱਥੇ ਕੁਝ ਨਹੀਂ ਕਹਿ ਸਕਣਾ। ਇਹ ਕਿਵੇਂ ਕਹਿ ਸਕਦਾ ਕਿ ਮੈਂ ਜਾਣਦਾ ਹਾਂ? ਕੌਣ ਕੀ ਜਾਣਦਾ? ਕਿਸੇ ਨੂੰ ਕੀ ਪਤਾ ਕਿਸੇ ਬਾਰੇ? ਪਰਮਾਤਮਾ ਬਾਰੇ ਕੌਣ ਜਾਣ ਸਕਦਾ? ਆਪਾਂ ਨੂੰ ਤਾਂ ਪਰਮਾਤਮਾ ਦੀ ਸ੍ਰਿਸ਼ਟੀ ਦਾ ਭੇਤ ਨਹੀਂ ਆਉਂਦਾ, ਕੀੜਿਆਂ ਦਾ ਭੇਤ ਨਹੀਂ। ਜਿਵੇਂ ਕੋਈ ਕੀੜਾ ਮਰਿਆ ਪਿਆ ਸੀ, ਸੋ ਕੋਈ ਬੜਾ ਸਿਆਣਾ ਬੰਦਾ ਕਿਸੇ ਵੈਦ ਕੋਲ ਬੈਠਾ, ਕਹਿੰਦਾ ਆਹ ਜਿਹੜਾ ਕੀੜਾ ਇਹ ਰੱਬ ਨੇ ਫਾਲਤੂ ਜਿਹਾ ਹੀ ਬਣਾਇਆ, ਐਵੇਂ ਨਾ ਕੋਈ ਕੰਮ ਨਾ ਵਾਸਤਾ ਇਹਦਾ।
ਉਹ ਦੇਵ ਨੇਤ ਨਾਲ ਉਹ ਬੰਦੇ ਨੂੰ ਕੋਈ ਐਸੀ ਬਿਮਾਰੀ ਲੱਗ ਗਈ, ਉਸ ਵਕਤ ਵੈਦ ਨੇ ਉਹਨੂੰ ਚੀਜ਼ ਇੱਕ ਸੁੰਘਣ ਨੂੰ ਦਿੱਤੀ। ਕਈ ਮਹੀਨਿਆਂ ਬਾਅਦ ਫਿਰ ਉਹ ਸੁੰਘੀ, ਉਸ ਚੀਜ਼ ਨਾਲ ਛਿੱਕਾਂ ਬਹੁਤ ਆਈਆਂ ਤੇ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਸਿਰ ਦੀਆਂ ਸੀ ਉਹ ਠੀਕ ਹੋਈਆਂ। ਕਹਿੰਦਾ ਆਹ ਵੈਦ ਸਾਹਿਬ, ਤੁਸੀਂ ਤੇ ਇੱਕ ਚੀਜ਼ ਸੁੰਘਾ ਕੇ ਠੀਕ ਕਰ ਦਿੱਤਾ। ਵੈਦ ਕਹਿੰਦਾ ਜਿਹੜੇ ਕੀੜੇ ਨੂੰ ਤੂੰ ਕਹਿੰਦਾ ਸੀ ਨਾ ਕਿ ਕਿਸੇ ਕੰਮ ਨਹੀਂ ਆਉਂਦਾ, ਰੱਬ ਨੇ ਐਵੇਂ ਬਣਾਇਆ, ਇਹ ਉਹੀ ਪੀਸ ਕੇ ਸੁੰਘਾਇਆ ਤੈਨੂੰ, ਕਿਉਂਕਿ ਉਹ ਕੀੜਾ ਇਹੀ ਕੰਮ ਕਰਦਾ। ਦਵਾਈਆਂ ਵਿੱਚ ਤਾਂ ਬਹੁਤ ਸਾਰੇ ਕੀੜੇ ਕੀੜੇ ਕੰਮ ਕਰਦੇ ਨੇ। ਇਸ ਕਰਕੇ ਸਿਆਣਪ ਜਿਹੜੀ ਆ ਉਹ ਬੰਦੇ ਦੇ ਕੰਮ ਨਹੀਂ ਕਰਦੀ ਕਿ ਫਲਾਨੀ ਚੀਜ਼ ਕੰਮ ਨਹੀਂ ਆਉਂਦੀ, ਕਿਤੇ ਫਲਾਨੀ ਚੀਜ਼ ਰੱਬ ਨੇ ਐਵੇਂ ਬਣਾਤੀ। ਮਹਾਰਾਜ ਕਹਿੰਦੇ ਮੈਂ ਕੋਈ ਚੀਜ਼ ਸ੍ਰਿਸ਼ਟੀ 'ਚ ਫਾਲਤੂ ਨਹੀਂ ਬਣਾਈ, ਕੋਈ ਮੈਂ ਕੰਮ ਗਲਤ ਨਹੀਂ ਕੀਤਾ। ਕਦੇ ਨਾ ਕਹੋ ਕਿ ਰੱਬ ਨੇ ਆਹ ਕੰਮ ਗਲਤ ਕੀਤਾ। ਇਹਨਾਂ ਕੰਮਾਂ ਪਿੱਛੇ ਬਹੁਤ ਮਾਰ ਪੈਂਦੀ ਹੈ। ਜੇ ਕੋਈ ਇਹ ਕਹੇ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਆਹ ਕੰਮ ਠੀਕ ਨਹੀਂ ਕੀਤਾ, ਕੀ ਲੋੜ ਸੀ ਉਹਨਾਂ ਨੂੰ ਸਿਰ ਦੇਣ ਦੀ। ਇਹ ਗੱਲ ਇੱਕ ਵਾਰ ਹੋ ਗਈ ਸੀ ਐਸੀ ਮੇਰੇ ਕੋਲੋਂ ਵੀ। ਤੇ ਕਿਸੇ ਮਹਾਤਮਾ ਨੇ ਕਿਹਾ, ਕਹਿੰਦੇ ਤੂੰ ਇੱਕ ਵਾਰ ਐਉਂ ਬੋਲਿਆ ਸੀ। ਮੈਂ ਕਿਹਾ ਹਾਂ। ਕਹਿੰਦੇ ਫਿਰ ਮਾਫੀ ਮੰਗਣੀ ਪੈਣੀ, ਮਹਾਰਾਜ ਨਾਰਾਜ਼ ਨੇ। ਸੋ ਇਸ ਕਰਕੇ ਮਹਾਰਾਜ ਕੋਲੋਂ ਫਿਰ ਅਰਦਾਸ ਬੇਨਤੀ ਕਰਕੇ ਕਿਸੇ ਵੀ ਮਹਾਰਾਜ ਦੀ ਕਰਨੀ ਨੂੰ ਨਹੀਂ ਆਪਾਂ ਨਿੰਦਣਾ, ਇਹ ਧਿਆਨ ਰੱਖਣਾ। ਜੋ ਕੀਤਾ ਸੱਚੇ ਪਾਤਸ਼ਾਹ ਨੇ ਠੀਕ ਕੀਤਾ, ਬਸ ਇਹੀ ਕਹਿਣਾ, ਜੋ ਉਹਨਾਂ ਨੇ ਕੀਤਾ ਠੀਕ ਕੀਤਾ, ਉਹਨਾਂ ਨੇ ਕੁਝ ਗਲਤ ਨਹੀਂ ਕੀਤਾ, ਉਹ ਭੁੱਲਣਹਾਰ ਨਹੀਂ ਹੈਗੇ। ਇਉਂ ਆਪਣੇ ਮਨ ਦੇ ਅੰਦਰ ਗੁਰੂ ਸਾਹਿਬ ਤੇ ਵਿਸ਼ਵਾਸ ਰੱਖਣਾ ਤੇ ਮਹਾਰਾਜ ਨੇ ਜੋ ਕੀਤਾ ਆਪਣੀ ਮੌਜ ਵਿੱਚ ਕੀਤਾ, ਜੋ ਕੀਤਾ ਸੋ ਠੀਕ ਕੀਤਾ, ਸਾਡੇ ਸਤਿਗੁਰੂ ਨੇ ਕੁਝ ਗਲਤ ਨਹੀਂ ਕੀਤਾ। ਔਰ ਦੂਜੇ ਨੂੰ ਵੀ ਕਦੇ ਕਹਿਣ ਨਹੀਂ ਦੇਣਾ ਇਹ, ਜੇ ਕੋਈ ਕਹੇ ਕਿ ਮਹਾਰਾਜ ਨੇ ਆਹ ਕੰਮ ਨਹੀਂ ਠੀਕ ਕੀਤਾ, ਇਹਦੇ ਵਿੱਚ ਵੀ ਗੁਨਾਹਗਾਰ ਹੋ ਜਾਂਦੇ ਆਪਾਂ। ਕਿਉਂ ਨਹੀਂ ਕਹਿਣਾ ਕਦੇ ਮਹਾਰਾਜ ਨੇ ਠੀਕ ਨਹੀਂ ਕੀਤਾ, ਮਹਾਰਾਜ ਨੇ ਸਭ ਠੀਕ ਕੀਤਾ। ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਲੱਖਾਂ ਹੀ ਪਤਾਲ ਤੇ ਲੱਖਾਂ ਹੀ ਆਕਾਸ਼ ਬਣਾਏ ਨੇ ਪ੍ਰਮਾਤਮਾ ਨੇ। ਇਸ ਗੱਲ ਦੇ ਉੱਤੇ ਹੀ ਰੌਲਾ ਪਿਆ ਸੀ ਬਗਦਾਦ ਦੇ ਪੀਰ ਨਾਲ। ਜਦੋਂ ਗੁਰੂ ਨਾਨਕ ਦੇਵ ਜੀ ਨੇ ਪਿਆਰ ਨਾਲ ਉੱਚੀ ਧੁਨ ਵਿੱਚ ਜਪਜੀ ਸਾਹਿਬ ਪੜ੍ਹਦਿਆਂ ਕਿਹਾ ਸੀ ਪਾਤਾਲਾਂ ਪਾਤਾਲ ਲੱਖ ਆਗਾਸਾ ਆਗਾਸ। ਬਗਦਾਦ ਦੇ ਪੀਰ ਵਾਲਾ ਚੇਲਾ ਜਿਹੜਾ ਉਹਦਾ ਜਾ ਕੇ ਦੱਸਿਆ, ਉੱਥੇ ਕੋਈ ਬਾਹਰੋਂ ਆਏ ਹੋਏ ਨੇ, ਕੁਫਰ ਤੋਲਿਆ ਉਹਨਾਂ ਨੇ, ਲੱਖਾਂ ਆਕਾਸ਼ ਲੱਖਾਂ ਪਤਾਲ ਕਹੇ। ਸੋ ਆ ਕੇ ਜਦੋਂ ਮਹਾਰਾਜ ਤੇ ਕਿੰਤੂ ਪਰੰਤੂ ਕੀਤਾ, ਕਾਫੀ ਰੋੜੇ ਮਾਰਨ ਤੱਕ ਗਏ। ਫਿਰ ਮਹਾਰਾਜ ਨੇ ਬਾਹਾਂ ਹੀ ਖੜਾ ਦਿੱਤੀਆਂ ਉਹਨਾਂ ਦੀਆਂ ਉੱਥੇ ਹੀ। ਫਿਰ ਮਹਾਰਾਜ ਨੇ ਕਿਹਾ ਕਿ ਕਿਸ ਗੱਲੋਂ ਖਫਾ ਹੁੰਦੇ? ਕਹਿੰਦੇ ਤੁਸੀਂ ਇਹ ਝੂਠ ਬੋਲਿਆ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਮਹਾਰਾਜ ਕਹਿੰਦੇ ਕਿਉਂ ਝੂਠ ਕਿਵੇਂ ਬੋਲਿਆ? ਕਹਿੰਦੇ ਮੁਹੰਮਦ ਜੀ ਨੇ ਸੱਤ ਆਕਾਸ਼ ਸੱਤ ਪਤਾਲ ਕਹੇ।
ਕਹਿੰਦੇ ਭਾਈ ਉਹਨਾਂ ਨੇ ਓਨੇ ਦੇਖੇ ਨੇ, ਮੈਂ ਜ਼ਿਆਦਾ ਦੇਖੇ ਨੇ, ਮੈਂ ਜਿੰਨੇ ਦੇਖੇ ਮੈਂ ਓਨੇ ਕਹੇ ਨੇ। ਕਹਿੰਦੇ ਸਾਨੂੰ ਯਕੀਨ ਨਹੀਂ ਆਉਂਦਾ। ਫਿਰ ਉਹਦੇ ਲੜਕੇ ਨੂੰ ਲੈ ਕੇ ਗਏ ਮਹਾਰਾਜ, ਸੁਰਤੀ ਦੀ ਸਵਾਰੀ ਕਰਾ ਕੇ, ਲੱਖਾਂ ਆਕਾਸ਼ ਲੱਖਾਂ ਪਤਾਲ ਅੱਖ ਫੁਰਕ ਵਿੱਚ ਸਭ ਦਿਖਲਾਈ। ਕਹਿੰਦਾ ਮਹਾਰਾਜ ਮੈਂ ਤਾਂ ਦੇਖ ਦੇਖ ਕੇ ਥੱਕ ਗਿਆ, ਚਲੋ ਚੱਲੀਏ। ਵਾਪਸ ਆ ਗਿਆ, ਕੌਲਾ ਪ੍ਰਸ਼ਾਦ ਦਾ ਭਰਿਆ ਹੋਇਆ ਬਾਟਾ ਨਾਲ ਲਿਆਂਦਾ। ਹਰੇਕ ਥਾਂ ਗੁਰੂ ਨਾਨਕ ਦੀ ਸੰਗਤ, ਜਿੱਥੇ ਜਾਂਦੇ ਨੇ ਸੰਗਤ ਹੀ ਸੰਗਤ, ਸੰਗਤ ਹੀ ਸੰਗਤ ਹੈ, ਹਰ ਥਾਂ ਸੰਗਤ। ਉਸ ਵਕਤ ਆਪਣੇ ਪਿਤਾ ਨੂੰ ਕਹਿਣ ਲੱਗਿਆ ਉਹਦਾ ਲੜਕਾ, ਕਹਿੰਦਾ ਪਿਤਾ ਜੀ ਇਹ ਤਾਂ ਅੱਲਾਹ ਤਾਲਾ ਆਪ ਹੈ, ਇਹ ਤਾਂ ਮੈਨੂੰ ਘੁਮਾ ਕੇ ਲਿਆਏ ਨੇ ਸਾਰਿਆਂ ਥਾਵਾਂ ਤੇ, ਬਾਕੀ ਸੱਚੀ ਗੱਲ ਹੈ। ਓੜਕ ਓੜਕ ਭਾਲ ਥੱਕੇ, ਓੜਕ ਭਾਲ ਓੜਕ ਥੱਕੇ, ਓੜਕ ਅੰਤ ਨੂੰ ਭਾਲ ਭਾਲ ਕੇ ਅੰਤ ਨੂੰ ਸਾਰੇ ਥੱਕ ਗਏ ਨੇ। ਭਾਲ ਭਾਲ ਕੇ ਅਖੀਰ ਆਪਣੇ ਦਿਮਾਗ ਦੀਆਂ ਕਾਢਾਂ ਨਾਲ, ਖੋਜਾਂ ਨਾਲ ਸਾਰੇ ਥੱਕ ਜਾਂਦੇ ਨੇ। ਪਿੱਛੇ ਸਾਰੇ ਥੱਕੇ ਨੇ, ਹੁਣ ਸਾਰੇ ਥੱਕ ਗਏ ਨੇ, ਆਉਣ ਵਾਲੇ ਸਮੇਂ 'ਚ ਥੱਕ ਜਾਣਗੇ। ਕਿਸੇ ਨੂੰ ਕੋਈ ਅੰਤ ਨਹੀਂ ਆਉਣਾ। ਵੇਦ ਕਹਿਣ ਇੱਕ ਬਾਤ, ਵੇਦ ਵੀ ਇੱਕੋ ਹੀ ਗੱਲ ਕਹਿੰਦੇ ਨੇ, ਨੇਤ ਨੇਤ ਕਥੰਤ ਵੇਦਾ ਬੇਅੰਤ ਹੈ, ਬੇਅੰਤ ਹੈ। ਇਉਂ ਹੀ ਕਹਿ ਕੇ ਖਹਿੜਾ ਛਡਾਉਣਾ ਪੈਂਦਾ ਉਹਨਾਂ ਨੂੰ ਵੀ। ਉਹ ਕਹਿੰਦੇ ਕੋਈ ਵਾਹਿਗੁਰੂ ਦਾ ਅੰਤ ਨਹੀਂ, ਪਰਮੇਸ਼ਰ ਜੀ ਦਾ। ਸਹਸ 18 ਹੈ ਕਹਿਣ ਕਤੇਬਾ, ਸਹਸ ਹਜ਼ਾਰ ਨੂੰ ਕਹਿੰਦੇ ਨੇ, 18 18 ਹੋ ਗਏ। ਹੁਣ ਜਿਹੜੇ ਸਹਸ ਪਹਿਲਾਂ ਸਾਰਿਆਂ ਨਾਲੋਂ ਲੈ ਲਈਏ ਕਿ ਹਜ਼ਾਰ ਮੂੰਹ ਹੈ ਸ਼ੇਸ਼ ਨਾਗ ਦਾ, ਸ਼ੇਸ਼ ਨਾਗ ਵੀ ਇਹੀ ਗੱਲ ਕਹਿੰਦਾ, ਸਹਸ 18 ਹੈ, 18,000 ਆਲਮ ਫਾਜ਼ਲ ਹੈ ਮੁਸਲਮਾਨਾਂ ਦੇ ਵਿੱਚ ਵਿਦਵਾਨ ਹੋਇਆ, ਉਹ ਵੀ ਇਹੀ ਗੱਲ ਕਹਿੰਦੇ ਨੇ। ਉਹਨਾਂ ਨੇ ਕਿਤਾਬਾਂ ਵੀ ਅੰਜੀਲ ਆਦਿ ਕੇ ਇਹੀ ਸਾਰੀਆਂ ਕਹਿੰਦੀਆਂ ਨੇ। ਫਿਰ ਸਹਸ 18 ਹੈ, ਹਜ਼ਾਰ ਮੂੰਹ ਵਾਲਾ ਸ਼ੇਸ਼ਨਾਗ ਤੇ 18 ਗੋਤਾਂ ਦੇ ਬ੍ਰਾਹਮਣ ਵੀ ਇਹੀ ਗੱਲ ਕਹਿੰਦੇ ਨੇ। ਮਹਾਭਾਰਤ ਦੇ 18 ਪਰਬ ਵੀ ਇਹੀ ਗੱਲ ਕਹਿੰਦੇ ਨੇ। ਇਸੇ ਪ੍ਰਕਾਰ ਜਿੰਨੇ ਤੇ ਵੀ 18 ਅੱਖਰ ਆ ਗਿਆ, 18 ਸਾਰੇ ਇਹੀ ਕਹਿੰਦੇ ਨੇ, ਹਜ਼ਾਰਾਂ ਵੀ ਇਹੀ ਕਹਿੰਦੇ ਨੇ, ਜਿੰਨੇ ਮਰਜ਼ੀ ਲੈ ਲਓ ਕਿ ਅਸੀਂ ਤਾਂ ਥੱਕ ਚੁੱਕੇ ਹਾਂ, ਥੱਕ ਚੁੱਕੇ ਹਾਂ, ਸਾਨੂੰ ਤਾਂ ਉਹਦਾ ਕੋਈ ਅੰਤ ਨਹੀਂ, ਕੋਈ ਸਿਰਾ ਨਹੀਂ ਮਿਲਿਆ। ਅਸਲੂ ਇੱਕ ਧਾਤ, ਅਸਲ ਵਿੱਚ ਤਾਂ ਇੱਕ ਪਰਮਾਤਮਾ ਹੀ ਹੈ ਸਾਰੇ ਪਾਸੇ, ਬਾਕੀ ਤਾਂ ਸਾਰੀ ਜਿੰਨੀ ਦ੍ਰਿਸ਼ਟੀ ਚ ਆਉਂਦੀ ਹੈ ਧਾਤ ਮਾਇਆ ਹੀ ਹੈ। ਅਸਲੂ ਇੱਕ, ਅਸਲ ਵਿੱਚ ਤਾਂ ਇੱਕੋ ਹੀ ਪਰਮਾਤਮਾ ਹੈ। ਧਾਤ ਦਾ ਅਰਥ ਹੈ ਮਾਇਆ, ਢਾਹ ਜਾਣ ਵਾਲੀ।
ਅਸ ਲੂ ਅਸ ਘੋੜੇ ਦਾ ਲੂੰ ਜਿੰਨਾ ਕੁ ਵਾਲ ਹੁੰਦਾ ਇੱਕ, ਇੰਨੀ ਕੁ ਮਾਇਆ ਉਹਦੇ ਵਿੱਚ। ਘੋੜੇ ਦੇ ਵਾਲ ਸਾਰੇ, ਕਿੰਨਾ ਵੱਡਾ ਘੋੜਾ, ਤਿਲਕ ਜਿੰਨੀ ਤਾਂ ਮਾਇਆ ਹੈ ਪਰਮੇਸ਼ਰ ਦੇ ਵਿੱਚ। ਮਾਇਆ ਤਾਂ ਬਹੁਤ ਸੂਖਮ ਜਿਹੀ ਚੀਜ਼ ਹੈ, ਉਹਦੇ ਵਿੱਚ ਤਾਂ ਕੁਛ ਵੀ ਨਹੀਂ ਉਹਦੇ ਸਾਹਮਣੇ, ਉਹ ਬਹੁਤ ਬਰੀਕ ਹੈ। ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਿਨਾਸ਼। ਕਹਿੰਦੇ ਫਿਰ ਲਿਖ ਕੇ ਸਮਝ ਲੈਂਦੇ ਆਪਾਂ, ਲਿਖ ਕੇ ਦੇਖ ਲੈਂਦੇ ਆ। ਮਹਾਰਾਜ ਕਹਿੰਦੇ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਇਹ ਜਿਹੜੇ ਮੱਥੇ ਦੇ ਲੇਖ ਨੇ ਇਹਨਾਂ ਨੂੰ ਕੋਈ ਲਿਖ ਸਕਦਾ? ਜੀ ਜਾਤ ਰੰਗਾਂ ਤੇ ਨਾਮ, ਸਭਨਾ ਲਿਖਿਆ ਬੁੜੀ ਕਲਾਮ, ਇਹ ਲੇਖਾ ਲਿਖ ਜਾਣਾ ਕੋਈ, ਲੇਖਾ ਲਿਖਿਆ ਕੇਤਾ ਹੋਏ, ਕੋਈ ਲਿਖ ਸਕਦਾ? ਕੋਈ ਬੰਦਾ ਸਾਰੀ ਜ਼ਿੰਦਗੀ ਲਿਖਦਾ ਰਹੇ ਲਿਖਦਾ ਰਹੇ, ਉਹ ਅੰਤ ਨੂੰ ਲਿਖਣ ਵਾਲਾ ਹੀ ਨਾਸ ਹੋ ਜਾਂਦਾ। ਭਾਵੇਂ ਕਿਸੇ ਦੀ ਲੱਖਾਂ ਸਾਲ ਉਮਰ ਹੋਵੇ, ਉਹ ਵੀ ਨਾਸ ਹੋ ਜਾਂਦਾ। ਉਹ ਵੀ ਪਰਮਾਤਮਾ ਬਾਰੇ ਖੋਜ ਨਹੀਂ ਕਰ ਸਕਿਆ, ਨਾ ਕਰ ਸਕੇਗਾ ਕੋਈ। ਕਹਿੰਦੇ ਮਹਾਰਾਜ ਫੇਰ ਉਹਦਾ ਅੰਤ ਕਿਵੇਂ ਪਾਈਏ? ਨਾਨਕ ਵੱਡਾ ਆਖੀਐ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਤਾਂ ਸਾਰੇ ਹੀ ਵੱਡਾ ਕਹਿੰਦੇ ਨੇ ਉਹਨੂੰ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਕਹਿਣ ਵਾਲੇ ਤੇਰੇ ਰਹੇ ਸਮਾਏ। ਜਿਹੜੇ ਕਹਿਣ ਵਾਲੇ ਨੇ ਉਹਦੇ ਵਿੱਚ ਹੀ ਸਮਾ ਜਾਂਦੇ ਨੇ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, giani ਧਿਆਨੀ ਗੁਰ ਗੁਰਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਤਿਲ ਜਿੰਨੀ ਵੀ ਤੇਰੀ ਮਹਿਮਾ ਨਹੀਂ ਕੋਈ ਕਹਿ ਸਕਿਆ। ਨਾਨਕ ਵੱਡਾ ਆਖੀਐ, ਕਹਿਣ ਨੂੰ ਤਾਂ ਸਾਰੇ ਉਹਨੂੰ ਵੱਡਾ ਕਹੀ ਜਾਂਦੇ ਨੇ। ਆਪੇ ਜਾਣੈ ਆਪ, ਉਹ ਵਾਹਿਗੁਰੂ ਤਾਂ ਆਪੇ ਹੀ ਜਾਣਦਾ ਆਪਣੇ ਸਰੂਪ ਨੂੰ ਕਿ ਮੈਂ ਕਿੰਨਾ ਕੁ ਵੱਡਾ, ਮੇਰਾ ਕਿੰਨਾ ਕੁ ਵਿਸਥਾਰ ਹੈ। ਉਸ ਦੇ ਭੇਦ ਨੂੰ ਅੱਜ ਤੱਕ ਕੋਈ ਪਾ ਹੀ ਨਹੀਂ ਸਕਿਆ। ਭੇਦ ਪਾਉਣਾ ਹੀ ਇਹ ਢੰਗ ਦਾ ਮੁਸ਼ਕਲ ਹੈ ਕਿ ਜਿਹੜਾ ਵੀ ਬੰਦਾ ਭੇਦ ਪਾਉਂਦਾ, ਤੂੰ ਤੂੰ ਕਰਤਾ ਤੂੰ ਹੋਆ ਮੁਝ ਮੈਂ ਰਹਾ ਨਾ ਹੂੰ। ਜੇ ਆਪਾਂ ਵੀ ਭੇਦ ਪਾਉਣ ਲੱਗੀਏ, ਜੇ ਕਹੀਏ ਵਾਹਿਗੁਰੂ ਦਾ ਭੇਦ ਪਾਉਣਾ, ਵਾਹਿਗੁਰੂ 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 ਕਰਦਿਆਂ ਆਪਾਂ ਵੀ ਉਸੇ ਦਾ ਹੀ ਰੂਪ ਹੋ ਜਾਵਾਂਗੇ। ਮੁੜ ਕੇ ਫਿਰ ਆਪਾਂ ਕਿਹਦਾ ਭੇਦ ਪਾਵਾਂਗੇ? ਜਿਹੜਾ ਵੀ ਭੇਦ ਪਾਉਣ ਲੱਗਿਆ ਉਹੀ ਉਹਦੇ 'ਚ ਲੀਨ ਹੋ ਗਿਆ, ਉਹਦਾ ਕੋਈ ਭੇਦ ਪਾ ਹੀ ਨਹੀਂ ਸਕਿਆ। ਇਸ ਕਰਕੇ ਮਹਾਰਾਜ ਕਹਿੰਦੇ ਇਹ ਤਾਂ ਐਵੇਂ ਇੱਕ ਫਜ਼ੂਲ ਦੀ ਗੱਲ ਹੈ ਲੋਕਾਂ ਦੀ ਕਿ ਰੱਬ ਦਾ ਭੇਦ ਪਾਉਣਾ ਹੈ। ਰੱਬ ਦਾ ਭੇਦ ਪਾਉਣ ਲਈ ਤੈਨੂੰ ਨਹੀਂ ਬਣਾਇਆ, ਤੈਨੂੰ ਤਾਂ ਅਸੀਂ ਬਣਾਇਆ ਗੋਬਿੰਦ ਮਿਲਣ ਕੀ ਤੇਰੀ ਬਰੀਆ। ਕਿਉਂਕਿ ਦੁਨੀਆ ਫਜ਼ੂਲ ਕੰਮ ਜ਼ਿਆਦਾ ਕਰਦੀ ਹੈ, ਚੰਗੇ ਕੰਮ ਘੱਟ ਕਰਦੀ ਹੈ। ਮਨੁੱਖ ਦੀ ਜਿਹੜੀ ਮੁੱਖ ਚੀਜ਼ ਹੈ, ਮਨੁੱਖ ਨੂੰ ਜਨਮ ਹੀ ਇਸੇ ਕਰਕੇ ਦਿੱਤਾ, 84 ਲੱਖ ਜੂਨ ਵਿੱਚ ਸ਼੍ਰੋਮਣੀ ਬਣਾਇਆ ਹੀ ਇਸੇ ਕਰਕੇ ਆ ਕਿ ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਪਰਮਾਤਮਾ ਨੂੰ ਮਿਲਣ ਦੀ ਤੇਰੀ ਵਾਰੀ ਹੈ, ਇਹ ਤੇਰਾ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਮਨ ਦੇ ਅੰਦਰ ਵਿਚਾਰ ਕਰਕੇ ਦੇਖ ਕਿ ਬਸ ਹੁਣੇ ਹੀ ਮੌਕਾ ਹੈ।
ਫੇਰ ਮੌਕਾ ਇਹ ਨਹੀਂ ਮਿਲਣਾ, ਫੇਰ ਤੈਨੂੰ ਐਸੀ ਸੰਗਤ ਨਹੀਂ ਮਿਲਣੀ। ਹੁਣ ਮੌਕਾ ਹੈ, ਹੁਣ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਾ ਕਰ ਲੈ। ਵਾਹਿਗੁਰੂ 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 ਵਾਹਿਗੁਰੂ।